ਸ਼ਰਮਾ ਨਾਮ ਹੈ ਮੇਰਾ ਤੇ ਮੈਂ ਉਹ ਜਿਹੜਾ ਸਿਟੀ ਹੈਗੀ ਉਹਦੇ ਲਾਗੇ ਲੰਗਦੀ ਪਈ ਸੀ। ਖੜਨੇ ਲਾਗੋ। ਥਾਣੇ ਲਾਗੋ। ਤੇ ਲੰਗਦੀ ਪਈ ਸੀ ਤੇ ਇੱਕਦਮੀ ਧਮਾਕਾ ਹੋਇਆ ਬੜੀ ਜ਼ੋਰ ਦੀ। ਤੇ ਮੈਂ ਕਾਫੀ ਫਿੱਟ ਉੱਪਰ ਉੱਛਲ ਕੇ ਤੇ نیچے ਗਿਰੀ ਧੂਆਂ ਬਹੁਤ ਜ਼ਿਆਦਾ ਸੀ। ਤੇ ਮੇਰੇ ਬੋਡੀ 'ਚ ਬਹੁਤ ਕੁਝ ਚੁੱਬਿਆ ਉਸ ਟਾਈਮ ਤੇ ਉਹ ਉਸ ਟਾਈਮ ਮੈਨੂੰ ਬਿਲਕੁਲ ਵੀ ਨਹੀਂ ਹੋ ਸੀ ਕਿ ਮੈਂ ਕਿੱਥੇ ਡਿੱਗੀ ਆ ਕਿ ਧੂਆਂ ਬਹੁਤ ਜ਼ਿਆਦਾ ਸੀ ਤੇ ਜਦੋਂ ਬੰਬ ਫਟਿਆ ਹੁੰਦਾ ਉਸ ਤਰ੍ਹਾਂ ਦਾ ਧਮਾਕਾ ਸੀ ਤੇ ਧੂਆਂ ਧੂਆਂ ਸੀ ਤੇ ਉਸ ਟਾਈਮ ਹੀ ਪੁਲਿਸ ਦੀ ਗੱਡੀ ਲੰਘਦੀ ਪਈ ਸੀ ਮੈਂ ਲੋਕਾਂ ਨੂੰ ਆਵਾਜ਼ ਮਾਰੀ ਗੱਡੀ ਨਹੀਂ ਰੋਕੀ ਇੱਕ ਪੁਲਿਸ ਦੀ ਗੱਡੀ ਲੰਘਦੀ ਪਈ ਸੀ ਤੇ ਮੈਂ ਇਸ਼ਾਰਾ ਕੀਤਾ ਉਹ ਰੁਕ ਗਈ ਉਹਨਾਂ ਨੇ ਫੇਰ ਮੈਨੂੰ ਗੱਡੀ 'ਚ ਬਿਠਾਇਆ ਤੇ ਮੇਰਾ ਐਡਰੈਸ ਪੁੱਛਿਆ ਬਾਕੀ ਦੀ ਜੇ ਸਿਟੀ ਦੇ ਸਾਨੇ ਦੇ ਜਿਹੜੇ ਪੁਲਿਸ ਸਾਰੇ ਬਾਹਰ ਆ ਗਏ ਫਿਰ ਐਡਰੈਸ ਪੁੱਛ ਕੇ ਮਨੂੰ ਮੇਰੇ ਘਰ ਮੈਂ ਕੈਸੀ ਮਨੂੰ ਸਿਵਲ ਮਨੂੰ ਹਸਪੀਟਲ ਤੇ ਛੱਡਦੇ ਹੋ ਤੇ ਮੈਂ ਬਹੁਤ ਜ਼ਿਆਦਾ ਜ਼ਖਮੀ ਹੋਈ ਦੀਆਂ ਤੇ ਉਹ ਕਹਿੰਦੇ ਨੇ ਤੁਹਾਡਾ ਐਡਰੈਸ ਦੱਸੋ ਮੈਂ ਤੁਹਾਡੇ ਘਰ ਛੱਡਾਂ ਨਾ ਉਹ ਫਿਰ ਸਾਡੇ ਦੁਕਾਨ ਤੇ ਸਾਡੇ ਸ਼ਾਪ ਤੇ ਮੈਨੂੰ ਛੱਡ ਕੇ ਫਿਰ ਚਲੇ ਗਏ ਕਿੰਨੇ ਵਜੇ ਘਟਣਾ ਸਾਰੀ ਇਹ 8 ਵਜੇ ਦੀ ਸਾਰੀ ਘਟਣਾ ਸ਼ਾਮ ਨੂੰ 8 8:30 8:08 ਦੀ ਹੋਣੀ ਹੈ ਤੁਹਾਡੇ ਕਿੰਨੇ ਵਜੇ ਹੋਏ ਹਾਂਜੀ ਕਿੰਨੀ ਜਿਹੜੇ ਜ਼ਖਮ ਹੋਏ ਡਾਕਟਰ ਜ਼ਖਮ ਕਾਫੀ ਪੂਰੇ ਬੋਡੀ 'ਚ ਜ਼ਖਮ ਹੈ ਕੋਈ ਐਸਾ ਹਿੱਸਾ ਨਹੀਂ ਹੈ ਜਿਹਦੇ 'ਚ ਜ਼ਖਮ ਨਾ ਹੋਏ ਉਹ ਸਾਰੇ ਸ਼ਰਲੇ ਜੇ ਚੁੱਬੇ ਦੇ ਨੇ ਸਾਰੀ ਛੇਕ ਛੇਕ ਪੂਰੀ ਪਿੱਟ 'ਚ ਹਿੱਪ 'ਚ ਪੈਰਾਂ 'ਚ ਸਿਰ 'ਚ ਬਹੁਤ ਉਹ ਨਿਕਲੇ ਆ ਉਹ ਪੱਥਰ ਜੇ ਸ਼ਰਲੇ ਜੇ ਮੇਰੇ ਸਿਰ ਤੋਂ ਹੁਣ ਵੀ ਸਵੇਰੇ ਵੀ ਨਿਕਲੇ ਆ ਪਿੱਠ ਤੋਂ ਵੀ ਇੰਨਾ ਪਲਾਸਟਿਕ ਜਿਹਾ ਕੋਈ ਨਿਕਲਿਆ ਨੀਲੇ ਰੰਗ ਦਾ ਪੂਰੀ ਬੋਡੀ 'ਚ ਜ਼ਖਮ ਹੈ ਜਿਸ ਤਰ੍ਹਾਂ ਕਹੇ ਲੱਗ ਕੋ ਟਰੱਕ ਨਗਾ ਟਾਇਰ ਫਟਿਆ ਕੋਈ ਇਹ ਟਾਇਰ ਨਹੀਂ ਫਟਿਆ ਟਾਇਰ ਫਟਣ ਦਾ ਪਤਾ ਲੱਗ ਜਾਂਦਾ ਇਹ ਟਾਇਰ ਫਟਣ ਦਾ ਨਹੀਂ ਸੀ ਉਹ ਕੋਈ ਫਟਿਆ ਕੋਈ ਜਿਹਾ ਬੰਬ ਜਿਹਾ ਬੜੀ ਜ਼ੋਰ ਦੀ ਧਮਾਕਾ ਹੁੰਦਾ ਉਹ ਧਮਾਕਾ ਸੀ ਔਰ ਬਹੁਤ ਧੂਆ ਸੀ ਉਸ ਟਾਈਮ ਮੈਨੂੰ ਬਿਲਕੁਲ ਸਮਝ ਨਹੀਂ ਆਈ ਕਿ ਇੰਨਾ ਜ਼ਿਆਦਾ ਕਿਉਂਕਿ ਉਹ ਫਟਣ ਦੀ ਆਵਾਜ਼ ਦੂਸਰੀ ਹੁੰਦੀ ਹੈ ਟਾਇਰ ਦੀ ਤੇ ਬੰਬ ਦੀ ਇਹ ਟਾਇਰ ਨਹੀਂ ਸੀ ਉਹਦੀ ਟ੍ਰੀਟਮੈਂਟ ਕਰਾ ਲਈ ਆਪਣਾ ਟ੍ਰੀਟਮੈਂਟ ਹੋਇਆ ਸ਼ੁਰੂ ਹੋਇਆ ਦਾ ਟ੍ਰੀਟਮੈਂਟ ਉਸੇ ਵੈਲਫੇਅਰ ਮੇਰੇ ਹਸਬੰਦ ਮੇਰਾ ਬੇਟਾ ਮਨੂ ਲੈ ਕੇ ਸਿਵਲ ਹਸਪੀਟਲ ਚ ਗਏ ਉਹਨਾਂ ਨੇ ਫਸਟ ਡੇ ਦੇ ਕੇ ਉਹ ਵਾਲੇ ਬਬਰੀ ਜੇ ਮਨੂ ਰੈਫਰ ਕੀਤਾ ਤੇ ਉਥੇ ਡ੍ਰਿਪ ਵਗੈਰਾ ਲੱਗੀ ਤੇ ਰਾਤ 12 ਵਜੇ ਤੱਕ ਫੇਰ ਘਰ ਛੱਡਿਆ ਮੈਡੀਸਿਨ ਵਗੈਰਾ ਦੇ ਕੇ ਹਮ ਸ਼ਾਨੂਕ ਦੁਕਾਨ ਤੇ ਬੈਠਾ ਦਾ ਹੀ ਤੇ ਪੁਲਿਸ ਦੀ ਆ ਕੇ ਗੱਡੀ ਖੜੀ ਹੋਈ ਹੈ ਤੇ ਮੁਲਾਜ਼ਮਾਂ ਨੇ ਦੱਸਿਆ ਕਿ ਐਡਾ ਤੁਹਾਡੀ ਵਾਈਫ ਦੇ ਜਿਹੜੀ ਐ ਨੂੰ 60 ਲੱਗ ਗਈ ਹੈ ਟਾਇਰ ਫਟਿਆ ਸੀ ਤੇ ਉਹ ਸਟ ਲੱਗੀ ਐ ਤੋ ਤੁਸੀਂ ਦੇਖੋ ਇਹਦੇ ਪੇਸਮੇਕਰ ਪਿਆਵਾ ਸੀ ਤੇ ਉਹਨਾਂ ਨੇ ਕਿਹਾ ਵੀ ਅੱਗੇ ਇਹਨਾਂ ਦਾ ਇਲਾਜ ਕਰਾਓ ਮੈਂ ਗਿਆ ਫਟ ਫਟ ਬਾਹਰ ਜਾ ਕੇ ਇਹਨੂੰ ਉਤਾਰਿਆ ਗੱਡੀ 'ਚ ਗੱਡੀ 'ਚ ਲਿਆ ਕੇ ਦੁਕਾਨ ਤੇ ਬਿਠਾਇਆ ਉਹਨਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਲਾਏ ਹੋ ਤੋ ਚਲ ਗਏ ਅਸੀਂ ਵੇਖਿਆ ਤੋ ਉਸੇ ਜਿਹੜਾ ਬਲੱਡ ਬਹੁਤ ਵਗ ਰਲਾ ਪਿਆ ساری ਦੁਕਾਨ ਦਾ ਜਿਹੜਾ ਫਰਸ਼ ਹੀ ਉਹ ਖੂਨ ਨਾਲ ਭਰ ਗਿਆ ਫਿਰ ਹੀ ਬਿਨਾ ਟਾਈਮ ਗੋਏ ਉਸੇ ਦੇ ਕਾਰਨ ਲੈਂਦੀ ਹੈ ਕਾਰਨ ਦੇ ਚੈਨ ਪਾਇਆ ਤੇ ਸਾਹਮਣੇ ਅਮਰਜੈਂਸੀ ਅਮਰਜੈਂਸੀ ਚ ਲੈ ਗਏ ਡਾਕਟਰਾਂ ਨੇ ਉਸੇ ਵੀ ਅਟੈਂਡ ਕੀਤਾ ਉਹ ਸਾਰੀ ਦਵਾਈ ਵੀ ਲਈਏ ਦੋਈ ਵਕ ਲਾਗੇ ਤੇ ਪਰਤੀ ਬਣ ਗਈ ਬਾਅਦ ਚ ਉਹਨਾਂ ਨੇ ਕਹੇ ਤੂੰ ਬੱਬਰੀ ਜਿਹੜਾ ਇੱਕ ਦਿਨ ਦੇ ਸਰਵਿਸ ਸਕੈਨਿੰਗ ਕਰਾਉਣ ਕਿਉਂਕਿ ਪੈਰ ਦੇ ਪੈਰ ਤੋਂ ਲੈ ਕੇ ਸਿਰ ਤੱਕ ਘੱਟੋ ਘੱਟ 40 50 ਜਿਹੜੇ ਇਹ ਜਖਮ ਸੀਗੇ ਕਹਿੰਦੇ ਮੈਨੂੰ ਉੱਥੇ ਦਿਖਾ ਲਓ ਕੋਈ ਵਿੱਚ ਪੀਸ ਨਾ ਰਹਿ ਗਿਆ ਹੋਏ ਪੱਥਰ ਦਾ ਉਹ ਚੈੱਕ ਕਰਾ ਲਓ ਕਿ ਰਹੀ ਇਹਨਾਂ ਨੂੰ ਬਬਰੀ ਲੱਗੇ ਉੱਥੇ ਵੀ ਪਰਚੀ ਬਣੀ ਜਾਗੇ ਅਮਰਜੈਂਸੀ ਤੇ ਉਹਨਾਂ ਨੇ ਵੀ ਚੰਗੀ ਤਰ੍ਹਾਂ ਨੂੰ ਸਾਫ਼ ਕਰ ਕੀਤਾ ਕਰਕੇ ਤੇ ਡ੍ਰਿਪ ਲਾਈ ਹੈ ਦਵਾਈ ਵਗੈਰਾ ਉੱਥੇ ਵੀ ਦਿੱਤੀ ਐਥੇ ਵੀ ਦਿੱਤੀ ਉਹਦੇ ਬਾਅਦ ਅਸੀਂ ਰਾਤੀ 11:30 ਪੌਣੇ 12 ਕਰ ਲਏ ਆ ਕੀ ਲੱਗਦਾ ਕੀ ਅੱਛਾ ਉਸ ਦੇ ਸਾਡੇ ਦਿਮਾਗ ਦੇ ਹੀਗਾ ਕਿ ਪੱਥਰ ਲੱਗੇ ਜਾਂ ਬਜਰੀ-ਬੁਜਰੀ ਸੜਕ ਦੇ ਟਾਇਰ ਫਟੇ ਦੇ ਨਾਲ ਪ੍ਰੈਸ਼ਰ ਨਾਲ ਬਜਰੀ ਵਧੀ ਉਹ ਦੇਖੋ ਪਰ ਜਦੋਂ ਬਾਅਦ ਵਿੱਚ ਵੇਖਿਆ ਕਿ ਜ਼ਖਮ ਬਹੁਤ ਜ਼ਿਆਦਾ ਉੱਥੇ ਦੇਤੇ ਉੱਥੇ ਜਨੂ ਸੀ ਲੱਕ ਆਪਣਾ ਕਮਰ ਚ ਵੀ ਹੀਗੇ ਪੱਟਾ ਦੇ ਵੀ ਹੀਗੇ ਬਲਿ ਸਰੀਰ ਦੇ ਹਰ ਅੰਗ ਦੇ ਉੱਤੇ ਜਿਹੜਾ ਨਾ ਉਹ ਜ਼ਖਮ ਹੋ ਰਹੇ ਦੇ ਹੀ ਫਿਰ ਦਿਮਾਗ ਚ ਆਇਆ ਕਿ ਉਹ ਵੇਖੀ ਆ ਉਹਦੇ ਉੱਤੇ WhatsApp ਦੇ ਉੱਤੇ ਚੱਲਣ ਡਿਆ ਹੀਗਾ ਕਿ ਆ ਜੀ ਹੈਂਡ ਗ੍ਰੇਨੇਡ ਫਟਿਆ ਥਾਣੇ ਚ ਫਿਰ ਦਿਮਾਗ ਆਇਆ ਕਿ ਕਿਤੇ ਹੈਂਡ ਗ੍ਰੇਨੇਡ ਦਾ ਸ਼ੈਲ ਨਾ ਹੋਣਾ ਫਿਰ ਉਹ ਬੇਟੀ ਭਤੀਜੀ ਹੈ ਡਾਕਟਰ ਉਹਦਾ ਫੋਨ ਆਇਆ ਕਿ ਜੇ ਹੈ ਕਿ ਦੇ ਸੱਟ ਜਿਹੜੀ ਹੈ ਉਹ ਹੈਂਡ ਗ੍ਰੀਨ ਨਾਲ ਹੋਈ ਤੇ ਫਿਰ ਇਨਫੈਕਸ਼ਨ ਹੋ ਸਕਦੀ ਹੈ ਦਾ ਪ੍ਰੋਪਰ ਇਲਾਜ ਕਰਾਓ ਫਿਰ ਮੈਂ ਫਾਨੀ ਫੋਨ ਕੀਤਾ ਐਸਚੂ ਸਾਹਿਬ ਨਾਲ ਮੈਂ ਕਿਹਾ ਵੀ ਤੁਸੀਂ ਸਹੀ ਦੱਸੋ ਜੇ ਬਜਰੀ ਦੇ ਤਾਂ ਉਹਦਾ ਇਲਾਜ ਹੋ ਰਿਹਾ ਜੇ ਇਹ ਹੈ ਕਿ ਕੱਲ ਨੂੰ ਯਰ ਫੈ ਸਕਦਾ ਸ਼ਰੀਰ ਤੇ ਉਹ ਕਹਿੰਦੇ ਤੁਸੀਂ ਪ੍ਰੋਪਰ ਇਲਾਜ ਕਰਾ ਲਓ ਅਸੀਂ ਸਾਡੀ ਤਫਤੀਸ਼ ਜਾਰੀ ਹੈ ਉਹ ਹੁਣ ਘਰ ਫੰਕਸ਼ਨ ਸੀਗਾ ਪੋਤੇ ਦਾ ਜਨਮ ਦਿਨ ਸੀ ਆਈ ਉਹਦੇ ਚ ਵੀ ਜੀ ਉਹਨਾਂ ਸ਼ਾਮ ਨੂੰ ਲੈ ਕੇ ਦਿੱਸੀ ਬਰਾ ਹਸਪਤਲ ਜਾਵਾਂਗੇ ਤੁਹਾਨੂੰ ਕੀ ਲੱਗਦਾ ਸਰ ਇਹਾਂ ਅੰਟੀ ਦਾ ਸੁਣੋ ਦੁੱਖ ਜੋ ਹਾਲਾਤ ਦੱਸਦੇ ਕੇ ਆ ਉਹ ਤੇ ਜਾਂ ਜੋ ਐ ਦੱਸ ਰਹੀ ਉਸ ਸਾਲ ਨਾਲ ਤੋਂ ਟਰੱਕ ਵਾਲੀ ਤੇ ਕੋਈ ਵਾਅਦਾ ਨਹੀਂ ਕਿ ਕਿ ਜੇ ਟਾਇਰ ਫਟਿਆ ਹੋਏ ਤਾਂ ਟਰੱਕ ਉੱਥੇ ਹੋਣਾ ਹੀ ਜਦੋਂ ਉੱਥੇ ਹੈ ਹੀ ਕੋਈ ਟਰੱਕ ਨਹੀਂ ਕੋਈ ਗੱਡੀ ਨਹੀਂ ਕੋਈ ਕਾਰ ਨਹੀਂ ਕਹਿੰਦਾ ਮੈਂ ਟਰੱਕ ਦੇ ਟਾਇਰ ਅਲੱਗ ਘਟਾ ਨਹੀਂ ਹੋ ਸਕਦੀ ਹੋਰ ਕੀ ਹੋ ਸਕਦੀ ਹੈ ਪਰ ਸਾਡੇ 7:00 ਕਹੇ 7:00 ਕੋਨੇ ਕੋਨੇ ਅਨੂ ਅਨੂ ਕੋਨੇ 8:00 ਕਹੇ ਨਾਲ ਹੀ ਜਾਂਦੇ ਪਏ ਸੀ ਸੂਰਤ ਤਿੰਨੇ ਜਾਣੇ ਤੇ ਉੱਥੇ ਜਦਨੇ ਚਿੰਗਿਆੜੀ ਜੀ ਦਿਖੀ ਮੈਨੂੰ ਤੇ ਉਥੇ ਇੱਕਦਮ ਧਮਾਕਾ ਡੀ ਜ਼ੋਰ ਦੀ ਹੋਇਆ ਨਾ ਅਸੀਂ ਇੱਕ ਦੂਜੇ ਦੇ ਦੇਖਨੇ ਦੀਦੀ ਕਹਿੰਦੀ ਮੇਰੇ ਸਿਰ ਤੇ ਕੁਝ ਵੱਜ ਗਿਆ ਮੈਂ ਵੀ ਕਿਹਾ ਮੇਰੇ ਸਿਰ ਤੇ ਵੀ ਕੁਝ ਵੱਜਿਆ ਤੇ ਮੇਰੇ ਘਰ ਵਾਲਾ ਕਹਿੰਦਾ ਮੇਰੀ ਅੱਖ ਦੇ ਉੱਤੇ ਕੁਝ ਵੱਜਿਆ ਤੇ ਅਸੀਂ ਕਿਹਾ ਸੂਰਤ ਰੋ ਕੋ ਰੋ ਕੋ ਤੇ ਉਦੋਂ ਲੇ ਪਾਸੇ ਥਾਣੇ ਦੇ ਸਾਹਮਣੇ ਇੱਕ ਜਨਾਨੀ ਵੀ ਡਿੱਗੀ ਹੈ ਉਸ ਘਰ ਕੇ ਫਿਰ ਆਈਏ ਇੱਕ ਦੂਜੇ ਨੂੰ ਵੇਖਣ ਲੱਪਿਆ ਤੇ ਉੱਥੇ ਫਿਰ ਇਹਦੀ ਅੱਖ ਜਿੱਦ ਤੇ ਦੇਖੀ ਤੇ ਖੂਨ ਖੂਨ ਹੋ ਗਈ ਫਿਰ ਉਹ ਲਾ ਕੇ ਨਰ ਨੂੰ ਦਿੱਤਾ ਹਸਪੀਟਲ ਹਸਪੀਟਲ ਲੈ ਕੇ ਗਏ ਆ ਤੇ ਮੇਰੇ ਵੀ ਇੱਥੇ ਲੱਗੀ ਏ ਜੋ ਤੁਹਾਕ ਉਹ ਕੀ ਵਖਿਆ ਅਸਲ ਤੁਸੀਂ ਆਲੇ ਦੁਆਲੇ ਕੁਛ ਨਹੀਂ ਲੱਭਾਇਗਾ ਸਿਰਫ ਇਹ ਇੱਕ ਛਿੰਗਿਆੜੀ ਮੈਂ ਵੇਖੀ ਏ ਹੋਰ ਕੁਛ ਨਹੀਂ ਬੜੀ ਜ਼ੋਰ ਦੀ ਧੁਮਾਕੇ ਦੀ ਆਵਾਜ਼ ਆਈ ਏ ਤੁਹਾਨੂੰ ਕੌਣ ਲੈ ਕੇ ਘਰ ਅਸੀਂ ਉਹ ਲੈ ਕੇ ਮੇਰੇ ਡੇੜੀ ਹੀ ਲੱਗਦੇ ਨੇ ਉਦੋਂ ਲੱਕਿਆ ਹੀ ਨੇੜੇ ਕੋਈ ਟਰੱਕ ਵਗੈਰਾ ਸੀਗਾ ਨਹੀਂ ਮੈਂ ਨਹੀਂ ਵੇਖਿਆ ਜਿੱਦਾਂ ਪੁਲਿਸ ਕਹਿੰਦੀ ਟਰੱਕ ਦਾ ਟਾਇਰ ਫਟਿਆ ਲੱਗਦਾ ਟਰੱਕ ਫਟਿਆ ਨਹੀਂ ਨਹੀਂ ਕਿੱਨੇ ਘੜੀ ਦੀ ਘਟਨਾ ਐਠ ਪੋਨੇ 8:00 ਵਜੇ ਦੀ ਏ ਐਸਾ ਜਿੰਨੜੇ ਜਿਹੜੇ ਆਖਰ ਸੜ ਲਗੀ ਉਹ ਕਿੱਥੇ ਨੇ ਹੁਣ ਉਹ ਚੰਡੀਗੜ੍ਹ ਲੈ ਕੇ ਗਏ ਨੇ ਚੰਡੀਗੜ੍ਹ ਲੈ ਕੇ ਗਏ ਨੇ ਕਿਉਂ ਕੀ ਲੱਗਦੇ ਸੀ ਮੇਰੇ ਹਸਬੰਦ ਕਿਸੇ ਕਿਤੇ ਲੱਗੇ ਪਹਿਲਾਂ ਉਹ ਪਹਿਲਾਂ ਢਿੱਲੋ ਦੇ ਲੈ ਕੇ ਗਏ ਫੇਰ ਉੱਥੇ ਡੀਨਰ ਕੇ ਡੀਨਰ ਕੇਢੀ ਦੇ ਲੈ ਕੇ ਗਿਆ ਤੇ ਹੁਣ ਹੁਣ ਚੰਡੀਗੜ੍ਹ ਲੈ ਕੇ ਗਿਆ ਭੀਜੀ ਦੇ ਹੂੰ ਉਹ ਜਿਆਦਾ ਹੱਤ ਮਾਰੀ ਹਾਂਜੀ ਹੁਣ ਕਿੱਥੇ ਸਾਡ ਲੱਗੀ ਹੈ ਨਹੀਂ ਉਹਨਾਂ ਦੀ ਅੱਖ ਤੇ ਲੱਗੀ ਹੈ ਹਾਂ ਉਹ ਦੇਖੋ ਫੋਨ ਹਾਂ ਮੇਰੇ ਹੋਰ ਵੀ ਤੇ ਲੱਗੀ ਹੈ ਮੇਰੇ ਇੱਥੇ ਲੱਗੀ ਆ ਤੁਹਾਡੇ ਪਰਿਵਾਰ ਚ ਕੋਣ ਕੋਣ ਮੇਰੇ ਤੇ ਲੱਗੀ ਆ ਅਦੀ ਦੇਖੋ ਲਗੜਾ ਲੱਗੀ ਗੁੱਜੀਆਂ ਤੁਹਾਡੀ ਵੀ ਲੱਗੀ ਹਾਂਜੀ ਹਾਂ ਜੀ ਤੁਹਾਡੇ ਹਸਬੰਦ ਨਾਲ ਤੁਮ ਅੱਕਾ ਕੇ ਨਾ ਜਬਰਦਸਤ ਸੀਗਾ ਬੜਾ ਜ਼ਬਰਦਸਤ ਸੀ ਸਰ ਬੜੀ ਦੂਰ ਤੋਂ ਕਰਗੇ ਆਈ ਨਾ ਆਵਾਜ਼ ਹਾਂ ਬੜੀ ਜ਼ੋਰ ਤੋਂ ਕਰਦੀ